ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰੇ ਹੀ ਸੰਗਤ ਦੇ ਚਰਨਾਂ ਵਿੱਚ ਫਤਿਹ ਪ੍ਰਵਾਨ ਹੋਵੇ ਜੀ। ਇੱਕ ਵਾਰ ਫੇਰ ਫਤਿਹ ਗਜਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਵੇਰੇ ਇੱਕ ਪੋਸਟ ਦੇਖੀ ਹੈ ਜੀ, ਜਿਹਦੇ ਵਿੱਚ ਇਹ ਪੋਸਟ ਪਾਈ ਗਈ ਹੈ ਜੀ ਬਘੇਲ ਸਿੰਘ USA ਵੱਲੋਂ, ਤੇ ਉਹਨਾਂ ਨੇ ਲਿਖਿਆ ਕਿ ਇਹਨਾਂ ਬੰਦਿਆਂ ਨੂੰ ਭਾਊ ਤੋਂ ਕੀ ਖਤਰਾ ਵਾ, ਇਸ ਗੱਲ ਦੀ ਸਮਝ ਨਹੀਂ ਆਉਂਦੀ ਹੈ ਨਾ। ਤੇ ਥੱਲੇ ਮੈਨੂੰ ਪਹਿਲਾਂ ਇਸ ਬਾਰੇ ਕੋਈ ਜਾਣਕਾਰੀ ਨਹੀਂ ਸੀਗੀ, ਤੇ ਮੈਂ ਕਲੀਅਰ ਕੀਤਾ ਤੇ ਜਦੋਂ ਪੋਸਟ ਦੇਖੀ, ਥੱਲੇ ਫੋਟੋਆਂ ਪਾਈਆਂ ਜੀ, ਤੇ ਉਹਦੇ 'ਚ ਇੱਕ 15 ਬੰਦਿਆਂ ਦੀ ਲਿਸਟ ਬਣੀ ਹੋਈ ਆ। ਉਹਦੇ 'ਚ ਪਹਿਲੇ ਨੰਬਰ ਤੇ ਨਾਮ ਆ ਜੀ ਸੁਖਜੀਤ ਸਿੰਘ ਖੋਸੇ, ਦੂਜੇ ਨੰਬਰ ਤੇ ਸੁਖਰਾਜ ਸਿੰਘ, ਤੀਜੇ ਨੰਬਰ ਤੇ ਹੈਗਾ ਜੀ ਵਰਿੰਦਰ ਸਿੰਘ, ਚੌਥੇ ਤੇ ਵਿਕਰਮਜੀਤ ਸਿੰਘ ਐਡਵੋਕੇਟ, ਪਰਮਿੰਦਰ ਸਿੰਘ ਪੰਜਵੇਂ ਤੇ, ਛੇਵੇਂ ਤੇ ਬਖਸ਼ੀਸ਼ ਸਿੰਘ, ਤੇ ਸੱਤਵੇਂ ਤੇ ਮੇਰਾ ਨਾਮ ਆ, ਤੇ ਅੱਠਵੇਂ ਤੇ ਕੁਲਵਿੰਦਰ ਸਿੰਘ ਤਲਵਾੜਾ, ਨੌਵੇਂ ਤੇ ਸਿਮਰਨਜੀਤ ਸਿੰਘ ਐਡਵੋਕੇਟ, 10ਵੇਂ ਤੇ ਜਗਦੀਪ ਸਿੰਘ, 11ਵੇਂ ਤੇ ਹੁਸਨਪ੍ਰੀਤ ਸਿੰਘ, 12ਵੇਂ ਤੇ ਮਾਨ ਸਿੰਘ ਅਕਾਲੀ, 13ਵੇਂ ਤੇ ਹਰਜੋਤ ਸਿੰਘ, ਤੇ 14ਵੇਂ ਨੰਬਰ ਤੇ ਹੈਗਾ ਜੀ ਸੁਖਪ੍ਰੀਤ ਸਿੰਘ, ਤੇ 15ਵੇਂ ਨੰਬਰ ਤੇ ਹੈਗਾ ਸੁਖਵੰਤ ਸਿੰਘ ਬਰਾੜ। ਹੁਣ ਇਹਨਾਂ ਵਿੱਚੋਂ ਕੁਝ ਬੰਦੇ ਤਾਂ ਇਹੋ ਜਿਹੇ ਆ ਜਿਨ੍ਹਾਂ ਨੂੰ ਮੈਂ ਬਾਈ ਫੇਸ ਜਾਣਦਾ ਹਾਂ, ਤੇ ਕੁਝ ਬੰਦੇ ਇਹੋ ਜਿਹੇ ਆ ਜਿਨ੍ਹਾਂ ਨੂੰ ਮੈਂ ਨਾਮ ਹੀ ਪਹਿਲੀ ਵਾਰੀ ਸੁਣਿਆ। ਇਹ ਪੋਸਟ ਦਾ ਮੈਨੂੰ ਨਹੀਂ ਸੀ ਪਤਾ ਵੀ ਇਹ ਕਾਹਦੇ ਬਾਰੇ ਆ ਜਾਂ ਕਿਉਂ ਪਾਈ ਗਈ ਆ ਜਾਂ ਕਿੱਥੋਂ ਇਹ ਵਾਇਰਲ ਹੋਈ ਆ ਜਾਂ ਕਿੱਥੋਂ ਇਹ ਨਿਕਲੀ ਆ, ਇਹਦੀ ਉਪਜ ਕੀ ਆ, ਮੈਨੂੰ ਕੁਝ ਨਹੀਂ ਸੀ ਇਹਦੇ ਬਾਰੇ ਜਾਣਕਾਰੀ। ਤੇ ਮੈਂ ਬਘੇਲ ਸਿੰਘ ਦੀ ਪੋਸਟ ਦੇਖੀ ਆ ਜੀ, ਚਾਚਾ ਬਘੇਲ ਸਿੰਘ ਨਾਮ ਤੇ ਆਈਡੀ ਆ ਜੀ, ਤੇ ਇਸ ਤੇ ਮੇਰੀ ਉਹਨਾਂ ਨਾਲ ਗੱਲ ਵੀ ਹੋਈ ਬਾਅਦ ਚ ਨਾ। ਉਹਨਾਂ ਦੇ ਕਹਿਣ ਮੁਤਾਬਕ ਇਹ ਪੋਸਟ ਜਿਹੜੀ ਪਾਈ ਗਈ ਆ, ਇਹ RTI ਕਢਾ ਕੇ ਇਹਨਾਂ ਨੇ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਤੇ NSA ਲੱਗੀ ਆ, ਉਸ ਦੇ ਸਬੰਧ ਦੇ ਵਿੱਚ ਜਿਹੜੇ ਇਹ ਲਿਸਟ ਆ ਵੀ ਇਹਨਾਂ ਬੰਦਿਆਂ ਨੇ ਲਿਖਤੀ ਰੂਪ ਦੇ ਵਿੱਚ ਸਰਕਾਰ ਨੂੰ ਦਿੱਤਾ ਏ ਕਿ ਸਾਨੂੰ ਅੰਮ੍ਰਿਤਪਾਲ ਸਿੰਘ ਤੋਂ ਖਤਰਾ ਏ, ਸਾਡੀ ਸੁਰੱਖਿਆ ਕੀਤੀ ਜਾਵੇ, ਤੇ ਇਸ ਕਰਕੇ ਇਸੇ ਦੇ ਬਿਹੇਵ ਦੇ ਉੱਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ NSA ਵਧਾਈ ਗਈ ਆ। ਹੁਣ ਮੈਂ ਇਹ ਗੱਲ ਕਲੀਅਰ ਕਰਨੀ ਚਾਹੁੰਦਾ ਸੰਗਤ ਦੇ ਨਾਲ। ਪਹਿਲੀ ਗੱਲ ਤਾਂ ਇਹ ਆ ਵੀ ਮੈਂ ਕਦੇ ਵੀ ਕਿਸੇ ਵੀ ਸਰਕਾਰ ਨੂੰ ਇਹ ਨਹੀਂ ਕਿਹਾ ਵੀ ਮੈਨੂੰ ਕਿਸੇ ਤੋਂ ਵੀ ਖਤਰਾ ਏ। ਅੰਮ੍ਰਿਤਪਾਲ ਸਿੰਘ ਦੀ ਗੱਲ ਨਹੀਂ, ਮੈਂ ਕਿਸੇ ਵੀ ਬੰਦੇ ਤੋਂ ਜਾਂ ਕਦੇ ਵੀ ਕਿਸੇ ਤੋਂ ਵੀ ਆਖਿਆ ਨਹੀਂ ਵੀ ਮੈਨੂੰ ਖਤਰਾ ਏ। ਸਰਕਾਰ ਨੇ ਮੈਨੂੰ ਆਖਿਆ ਕਿ ਤੈਨੂੰ ਖਤਰਾ ਏ, ਤੈਨੂੰ ਅਸੀਂ ਸਿਕਿਉਰਿਟੀ ਦੇਣੀ ਆ, ਜਿਹੜੀ ਕਿ ਮੈਂ ਲੈਣ ਤੋਂ ਇਨਕਾਰ ਕਰਤਾ ਤੇ ਮੈਂ ਨਾ ਲੈਣੀ ਆ, ਕਿਉਂਕਿ ਮੈਂ ਗੁਰੂ ਘਰ ਦਾ ਪ੍ਰਚਾਰਕ ਆ। ਮੈਂ ਆਪਣੇ ਆਪ ਨੂੰ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀਆਂ ਦਾ ਪੁੱਤਰ ਸਮਝਦਾ ਵਾਂ, ਤੇ ਮੈਂ ਹੈ ਵੀ ਅੰਮ੍ਰਿਤਧਾਰੀ ਸਿੰਘ ਆ। ਅਕਾਲੀ ਫੌਜ ਕਿਸੇ ਵੀ ਫੌਜ ਦੇ ਅਧੀਨ ਨਹੀਂ ਰਹਿ ਸਕਦੀ।
ਇਹ ਮੈਂ ਲਿਖਤੀ ਰੂਪ ਦੇ ਵਿੱਚ ਵੀ SSP Faridkot ਨੂੰ ਦਿੱਤਾ ਸੀ ਕਿ ਮੈਂ ਇੱਕ ਵਾਰੀ ਨਹੀਂ, ਚਾਰ ਪੰਜ ਵਾਰੀ ਲਿਖ ਕੇ ਦਿੱਤਾ ਵੀ ਮੈਂ ਆਪਣੇ ਆਪ ਨੂੰ ਅਕਾਲੀ ਫੌਜ ਸਮਝਦਾ ਵਾਂ, ਅਕਾਲੀ ਫੌਜ ਦਾ ਹਿੱਸਾ ਹਾਂ ਤੇ ਇੱਕ ਫੌਜ ਦੂਜੀ ਫੌਜ ਦੇ ਅਧੀਨ ਨਹੀਂ ਰਹਿ ਸਕਦੀ। ਇਸ ਕਰਕੇ ਮੈਂ ਸਰਕਾਰ ਦੇ ਖਿਲਾਫ ਬੋਲਦਾ ਹਾਂ ਤੇ ਸਰਕਾਰ ਦੇ ਖਿਲਾਫ ਬੋਲਣ ਵਾਲੇ ਨੂੰ ਸਰਕਾਰ ਹੀ ਸੁਰੱਖਿਆ ਦੇਵੇ, ਇਹ ਗੱਲ ਕਿਤੇ ਸਮਝ ਤੋਂ ਬਾਹਰ ਆ ਨਾ। ਇਸ ਕਰਕੇ ਮੈਂ ਸਿਕਿਉਰਿਟੀ ਲੈਣ ਤੋਂ ਇਨਕਾਰ ਕਰ ਦਿੱਤਾ, ਪਰ ਸਰਕਾਰ ਨੇ ਮੇਰੇ ਨਾਲ ਧੱਕੇ ਨਾਲ ਸਿਕਿਉਰਿਟੀ ਲਾਈ, ਜਿਹੜੀ ਮੈਂ ਬਿਲਕੁਲ ਨਹੀਂ ਲਈ ਤੇ ਨਾ ਮੈਂ ਉਹਨੂੰ ਮਨਜ਼ੂਰ ਕੀਤਾ ਤੇ ਨਾ ਮੈਂ ਲੈਣੀ ਆ। ਠੀਕ ਹੈ ਜੀ। ਉਸ ਤੋਂ ਬਾਅਦ ਇਹ ਕਹਿੰਦੇ ਵੀ ਇਹਨਾਂ ਨੇ ਲਿਖਤੀ ਰੂਪ ਦੇ ਵਿੱਚ ਸਰਕਾਰ ਨੂੰ ਕਿਹਾ ਹੈ ਕਿ ਸਾਨੂੰ ਅੰਮ੍ਰਿਤਪਾਲ ਸਿੰਘ ਤੋਂ ਖਤਰਾ ਹੈ। ਨਾ ਮੈਂ ਕਦੇ ਕਿਸੇ ਨੂੰ ਲਿਖਤੀ ਰੂਪ ਦੇ ਵਿੱਚ ਦਿੱਤਾ, ਨਾ ਮੈਂ ਕਦੇ ਕਿਸੇ ਨੂੰ ਜ਼ੁਬਾਨੀ ਕਿਹਾ, ਨਾ ਹੀ ਕਿਸੇ ਲਿਖਤ ਦੇ ਉੱਤੇ ਮੈਂ ਕਦੇ ਕੋਈ ਸਾਈਨ ਕੀਤੇ ਆ। ਹੁਣ ਇਸ ਗੱਲ ਦੀ ਜਵਾਬਦੇਹ ਸਰਕਾਰ ਆ, ਕਿਉਂਕਿ ਸਰਕਾਰ ਕਹਿੰਦੀ ਹੈ ਵੀ ਸਾਨੂੰ ਕੋਈ ਇੰਟੈਲੀਜੈਂਸੀ ਦੀ ਰਿਪੋਰਟ ਆ ਵੀ ਤੇਰੇ ਉੱਤੇ ਹਮਲਾ ਹੋਊਗਾ। ਮੈਂ ਕਿਹਾ ਵੀ ਦੱਸੋ ਮੈਨੂੰ ਕਿਹਦੇ ਤੋਂ ਖਤਰਾ ਹੈ, ਮੈਨੂੰ ਕਿਹਦੇ ਵੱਲੋਂ ਹਮਲਾ ਹੋਊਗਾ, ਪਰ ਇਸ ਗੱਲ ਤੇ ਮੈਨੂੰ ਕੋਰੀ ਨਾਂਹ ਕਰ ਦਿੱਤੀ ਗਈ ਆ। ਮੈਨੂੰ ਆਖਿਆ ਵੀ ਸਾਨੂੰ ਪਤਾ ਏ ਵੀ ਅੰਮ੍ਰਿਤਪਾਲ, ਵੀ ਸਾਨੂੰ ਇੰਨਾ ਪਤਾ ਏ ਵੀ ਤੈਨੂੰ ਖਤਰਾ ਏ ਤੇ ਸਾਡਾ ਫਰਜ਼ ਬਣਦਾ ਤੇਰੀ ਸੁਰੱਖਿਆ ਕਰਨਾ। ਪਰ ਮੇਰੇ ਵੱਲੋਂ ਇੱਕ ਪਰਚਾ ਦਰਜ ਸੀਗਾ 307 ਦਾ, 307 ਦਾ ਪਰਚਾ ਮੇਰੇ ਵੱਲੋਂ ਦਰਜ ਸੀਗਾ, ਜਿਹੜਾ ਕਿ ਮੈਂ ਉਹ ਵੀ ਖਾਰਜ ਕਰਵਾ ਦਿੱਤਾ ਕਿ ਅੱਜ ਤੋਂ ਬਾਅਦ ਮੈਂ ਕਦੇ ਵੀ ਸਰਕਾਰ ਨੂੰ ਕੋਈ ਵੀ ਕਿਸੇ ਵੀ ਕਿਸਮ ਦੀ ਦਰਖਾਸਤ ਨਹੀਂ ਦੇਊਂਗਾ, ਚਾਹੇ ਮੇਰਾ ਕੋਈ ਨਿੱਜੀ ਮਫਾਦ ਹੋਵੇ, ਚਾਹੇ ਮੇਰਾ ਕੋਈ ਪੰਥਕ ਮਫਾਦ ਹੋਵੇ, ਚਾਹੇ ਮੇਰਾ ਕਿਸੇ ਨਾਲ ਵੀ ਕੋਈ ਲੈਣ ਦੇਣ ਦਾ ਹੋਵੇ, ਮੈਂ ਕਦੇ ਵੀ ਸਰਕਾਰ ਦੀ ਇਨਵੋਲਵਮੈਂਟ ਆਪਦੀ ਜ਼ਿੰਦਗੀ ਦੇ ਵਿੱਚ ਨਹੀਂ ਕਰਨੀ ਚਾਹੁੰਦਾ। ਮੈਂ ਕਦੇ ਵੀ ਕੋਈ ਵੀ ਦਰਖਾਸਤ ਨਹੀਂ ਦੇਊਂਗਾ, ਇੱਥੋਂ ਤੱਕ ਕਿ ਜੇ ਮੈਨੂੰ ਕੱਲ੍ਹ ਨੂੰ ਕੁਝ ਹੋ ਵੀ ਜਾਂਦਾ, ਮੇਰੀ ਮੌਤ ਵੀ ਹੁੰਦੀ ਕਿਸੇ ਕਾਰਨ, ਮੇਰਾ ਪਰਿਵਾਰ ਜਾਂ ਜਿਹੜੇ ਸਿੰਘ ਮੇਰੇ ਨਾਲ ਪਿਆਰ ਕਰਨ ਵਾਲੇ ਆ, ਮੇਰੇ ਨਾਲ ਪਿਆਰ ਰੱਖਣ ਵਾਲੇ ਆ, ਜਥੇਬੰਦੀਆਂ ਦੇ ਸਿੰਘ ਜਾਂ ਆਮ ਸੰਗਤ ਦੇ ਵਿੱਚੋਂ ਜਿਹੜੇ ਮੇਰੇ ਸੁਣਦੇ ਆ, ਮੈਂ ਉਹ ਵੀ ਇਹ ਉਹਨਾਂ ਨੂੰ ਵੀ ਚਰਨਾਂ ਵਿੱਚ ਬੇਨਤੀ ਕੀਤੀ ਆ ਕਿ ਕਦੇ ਵੀ ਜੇ ਮੇਰੇ ਨੂੰ ਕੁਝ ਹੁੰਦਾ ਏ, ਉਹ ਅਕਾਲ ਪੁਰਖ ਸਾਹਿਬ ਜਾਣਦੇ ਆ, ਜਿਉਣਾ ਮਰਨਾ ਅਕਾਲ ਪੁਰਖ ਦੇ ਹੱਥ ਵੱਸ ਆ। ਜੇ ਮੈਨੂੰ ਕੁਝ ਹੁੰਦਾ, ਮੈਂ ਫਿਰ ਵੀ ਕੋਈ ਵੀ ਦਰਖਾਸਤ ਸਰਕਾਰ ਨੂੰ ਨਹੀਂ ਦੇਣੀ ਚਾਹੁੰਦਾ ਤੇ ਨਾ ਹੀ ਦੇਊਂਗਾ। ਤੇ ਜਿਹੜੇ ਬੰਦਿਆਂ ਨੇ ਇਹ ਹੋਰ ਵੀ ਪੋਸਟਾਂ ਪਾਈਆਂ ਵਾ, ਹੋਰ ਵੀਰਾਂ ਨੇ ਵੀ ਇਹ ਪੋਸਟਾਂ ਪਾਈਆਂ, ਮੈਂ ਉਹਨਾਂ ਦੇ ਵੀ ਧਿਆਨ ਵਿੱਚ ਲਿਆਵਾਂ। ਜੇ ਤਾਂ ਤੁਹਾਡੇ ਕੋਲ ਕੋਈ ਪ੍ਰੂਫ ਹੈ ਜਿਹਦੇ ਵਿੱਚ ਮੇਰੀ ਕੋਈ ਲਿਖਤ ਹੋਵੇ ਜਾਂ ਮੈਂ ਲਿਖ ਕੇ ਦਿੱਤਾ ਹੋਵੇ ਜਾਂ ਮੇਰੇ ਦਸਤਖਤ ਹੋਣ ਜਿਹਦੇ ਉੱਤੇ, ਉਹ ਪੇਸ਼ ਕਰੋ। ਪਰ ਮੈਨੂੰ ਇਸ ਗੱਲ ਤੇ ਪੂਰਾ ਯਕੀਨ ਆ, ਸੱਚੇ ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਹਾਜ਼ਰ ਨਾਜ਼ਰ ਮੰਨ ਕੇ ਆਪਾਂ ਇਹ ਗੱਲ ਆਖਦੇ ਆ ਕਿ ਆਪਾਂ ਨਾ ਕਦੇ ਕਿਸੇ ਦੇ ਖਿਲਾਫ ਕੋਈ ਸ਼ਿਕਾਇਤ ਦਰਜ ਕਰਵਾਈ ਹੈ ਤੇ ਨਾ ਮੈਂ ਕਰਵਾਉਣੀ ਆ। ਸਗੋਂ ਮੇਰੇ ਉੱਤੇ ਸਰਕਾਰ ਨੇ ਝੂਠਾ ਪਰਚਾ ਪਾਇਆ, ਝੂਠਾ ਕੀ ਉਹ ਸੱਚਾ ਪਾਇਆ, ਝੂਠਾ ਪਾਇਆ, ਉਹ ਜਾਣਦੇ ਆ ਵੀ ਇਹ ਭੜਕਾਊ ਪ੍ਰਚਾਰ ਕਰਦਾ ਏ। ਜਿਹੜਾ ਆਪਣੇ ਹੱਕਾਂ ਦੀ ਗੱਲ ਕਰਨੀ ਆ, ਸਾਡੇ ਸ਼ਹੀਦ ਸਿੰਘਾਂ ਬਾਰੇ ਬੋਲਣਾ ਉਹ ਮੇਰਾ ਧਰਮ ਆ, ਉਹ ਮੇਰਾ ਫਰਜ਼ ਆ, ਉਹ ਮੈਂ ਨਿਭਾਉਂਦਾ ਰਹੂੰਗਾ। ਤੇ ਜਿਹੜੇ ਵੀਰਾਂ ਨੇ ਵੀ ਇਹ ਪੋਸਟ ਇਹ ਲਿਖ ਕੇ ਪਾਈ ਆ ਕਿ ਇਹਨਾਂ ਨੇ ਲਿਖਤੀ ਰੂਪ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਕੋਈ ਸ਼ਿਕਾਇਤ ਕੀਤੀ ਆ, ਇਹ ਬਿਲਕੁਲ ਕੋਰਾ ਝੂਠ ਆ। ਮੈਂ ਇਸ ਗੱਲ ਨੂੰ ਜਮਾਂ ਹੀ ਨਹੀਂ ਐਕਸੈਪਟ ਕਰਦਾ, ਇਸ ਗੱਲ ਨੂੰ ਜਮਾਂ ਨਹੀਂ ਸਵੀਕਾਰਦਾ, ਕਿਉਂਕਿ ਮੇਰੇ ਵੱਲੋਂ ਕਿਸੇ ਨੂੰ ਵੀ ਕੋਈ ਸ਼ਿਕਾਇਤ ਨਹੀਂ ਕੀਤੀ ਗਈ ਤੇ ਨਾ ਹੀ ਮੈਨੂੰ ਕਿਸੇ ਤੋਂ ਖਤਰਾ ਮਹਿਸੂਸ ਹੁੰਦਾ। ਜੇ ਖਤਰਾ ਹੈ ਤੇ ਕੇਵਲ ਸਰਕਾਰ ਤੋਂ ਆ, ਤੇ ਸਰਕਾਰ ਜੇ ਸਾਨੂੰ ਮਾਰਨਾ ਚਾਹੁੰਦੀ ਆ ਤੇ ਉਹ ਅੱਜ ਨਹੀਂ, ਅੱਜ ਤੋਂ ਨਹੀਂ, ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀਆਂ ਤੋਂ ਲੈ ਕੇ ਸਰਕਾਰ ਸਾਨੂੰ ਮਾਰਨਾ ਚਾਹੁੰਦੀ ਆ। ਉਹ ਮਾਰਦੀ ਆ, ਪ੍ਰਚਾਰ ਕਰਦਿਆਂ ਨੂੰ ਬੇਸ਼ੱਕ ਕੋਈ ਮਾਰ ਦੇਵੇ, ਕੋਈ ਜਿਉਂਦਾ ਛੱਡ ਦੇਵੇ, ਤੇ ਇਹ ਸੱਚੇ ਸਤਿਗੁਰਾਂ ਦੀ ਹਜ਼ੂਰੀ ਦੇ ਵਿੱਚ ਮੇਰੀ ਹਾਜ਼ਰੀ ਹੋਊਗੀ। ਮੈਂ ਅਰਦਾਸ ਕਰਦਾ, ਜਦੋਂ ਵੀ ਸਟੇਜ ਤੋਂ ਉਤਰਦਾ, ਮੈਂ ਸੰਗਤ ਨੂੰ ਵੀ ਇਹ ਬੇਨਤੀ ਕਰਦਾ ਕਿ ਅਰਦਾਸ ਕਰੋ ਮੇਰੇ ਵਾਸਤੇ ਕਿ ਜਿਹੜਾ ਮੇਰਾ ਇਹ ਸਿਰ ਆ ਇਹ ਗੁਰੂ ਗ੍ਰੰਥ ਦੇ ਲੇਖੇ ਲੱਗੇ, ਗੁਰੂ ਪੰਥ ਦੇ ਲੇਖੇ ਲੱਗੇ। ਤੇ ਮੈਂ ਇਹੀਓ ਅਰਦਾਸ ਹੁਣ ਵੀ ਕਰਦਾ ਏ ਕਿ ਸੱਚੇ ਸਤਿਗੁਰੂ ਜੇ ਪ੍ਰਚਾਰ ਕਰਦਿਆਂ ਨੂੰ ਕਿਤੇ ਮੌਤ ਨਸੀਬ ਹੋ ਜਾਵੇ ਤੇ ਇਸ ਤੋਂ ਵੱਡਾ ਮੇਰੇ ਲਈ ਪ੍ਰਚਾਰ ਦਾ ਕੋਈ ਫਲ ਨਹੀਂ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।